ਪਟਨਾ ਸਾਹਿਬ ਤੋਂ ਪੰਜ ਪਿਆਰੇ ਸਹਿਬਾਨ ਨੇ ਐਕਸ਼ਨ ਲਿਆ ਹੈ। Jathedar Kuldeep Singh Gargaj, ਟੇਕ ਸਿੰਘ ਧਨੌਲਾ ਤੇ ਅਕਾਲੀ ਦਲ ਦੇ ਪ੍ਰਧਾਨ Sukhbir Badal ਤਨਖਾਹੀਆ ਕਰਾਰ ਦਿੱਤੇ ਜਾ ਚੁੱਕੇ ਨੇ। ਤਖਤ ਸ੍ਰੀ ਪਟਨਾ ਸਾਹਿਬ ਦੇ ਮਾਨ ਮਰਿਆਦਾ ਤੇ ਦਖਲ ਅੰਦਾਜ਼ੀ ਤੋਂ ਬਾਅਦ ਇਹ ਵੱਡਾ ਫੈਸਲਾ ਲਿਆ ਗਿਆ। ਅਕਾਲੀ ਦਲ ਪ੍ਰਧਾਨ Sukhbir Badal ਨੂੰ ਤਾਂ 10 ਦਿਨਾਂ ਦੇ ਅੰਦਰ ਪਹੁੰਚ ਕੇ ਆਪਣਾ ਪੱਖ ਰੱਖਣ ਦੇ ਲਈ ਕਹਿ ਦਿੱਤਾ ਹੈ। ਇੱਕ ਬਹੁਤ ਵੱਡਾ ਫੈਸਲਾ, ਪਿਛਲੇ 400 ਸਾਲਾਂ ਦੀ ਹਿਸਟਰੀ ਦੇ ਵਿੱਚ ਅਜਿਹਾ ਫੈਸਲਾ ਕਦੇ ਨਹੀਂ ਆ ਸਕਿਆ ਕਿ ਤਖਤ ਸ੍ਰੀ ਅਕਾਲ ਤਖਤ ਸਾਹਿਬ ਦਾ ਕੋਈ ਫੈਸਲਾ ਹੋਵੇ, ਕੋਈ ਹੁਕਮਨਾਮਾ ਸਾਹਿਬ ਹੋਵੇ, ਉਸ ਤੋਂ ਬਾਅਦ ਪਟਨਾ ਸਾਹਿਬ ਤੋਂ ਪੰਜ ਸਿੰਘ ਸਾਹਿਬਾਨ ਇਸ ਤਰੀਕੇ ਦੀ ਫੈਸਲਾ ਤੇ ਇਸ ਤਰੀਕੇ ਦਾ ਐਲਾਨ ਕਰ ਦੇਣ ਕਿ ਠੀਕ ਹੈ ਭਾਈ, ਜਥੇਦਾਰ ਹੀ ਤਨਖਾਹੀਆ ਹੈ। ਜਿਹੜਾ ਜਥੇਦਾਰ ਸਿੱਖਾਂ ਦੇ ਸਿਰਮੌਰ ਤਖਤ ਸ੍ਰੀ ਅਕਾਲ ਤਖਤ ਸਾਹਿਬ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਜੀ ਮੀਰੀ ਅਤੇ ਪੀਰੀ ਦੇ ਸਿਧਾਂਤ ਦਾ ਜ਼ਿਕਰ ਕਰਦੇ ਹੈ, ਸ੍ਰੀ ਦਰਬਾਰ ਸਾਹਿਬ ਦੀ ਸੁੰਦਰਤਾ ਦੇ ਸਾਹਮਣੇ ਅਕਾਲ ਤਖਤ ਦੀ ਸਿਰਜਣਾ ਕਰਨ ਦੀ ਜ਼ਰੂਰਤ ਕਿਉਂ ਪਈ ਹੈ, ਸਮਝਣਾ ਪਏਗਾ ਕਿ ਸਿੱਖਾਂ ਨੂੰ ਸਿਧਾਂਤ ਬਖਸ਼ਦਾ ਉਹ ਤਖਤ ਆ ਜਿਹੜਾ ਮੀਰੀ ਅਤੇ ਪੀਰੀ ਦਾ ਸਿਧਾਂਤ ਹੈ। ਦੋ ਕਿਰਪਾਨਾਂ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਧਾਰਨ ਕੀਤੀਆਂ, ਇੱਕ ਧਰਮ ਦੀ ਤੇ ਇੱਕ ਸਿਆਸਤ ਦੀ। ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਤੋਂ ਬਾਅਦ ਗੁਰੂ ਹਰਗੋਬਿੰਦ ਜੀ ਨੇ ਇਹ ਗੱਲ ਕਲੀਅਰ ਕਰ ਦਿੱਤੀ ਕਿ ਸਿੱਖ ਇਕੱਲੇ ਹੁਣ ਸ਼ਬਦ ਦੇ ਪੁਜਾਰੀ ਨਹੀਂ ਹੋਣਗੇ। ਸਿੱਖ ਕੱਲਾ ਪਾਠ ਗੁਰੂ ਦੇ ਸ਼ਬਦ ਦੇ ਨਾਲ ਤਾਂ ਜੁੜਨਗੇ ਹੀ, ਬਲਕਿ ਸਿੱਖਾਂ ਨੂੰ ਸਿਆਸਤ ਵਿੱਚ ਵੀ ਦਬਦਬਾ ਬਣਾਉਣਾ ਪਏਗਾ। ਇਸ ਕਰਕੇ ਗੁਰੂ ਸਾਹਿਬਾਨ ਦਾ ਹੁਕਮ ਸੀ, ਤਾਈਓ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ ਗਈ। ਸ੍ਰੀ ਦਰਬਾਰ ਸਾਹਿਬ ਦੀ ਸੁੰਦਰਤਾ ਦੇ ਸਾਹਮਣੇ ਅਕਸਰ ਇਹ ਗੱਲ ਜਿਹੜੀ ਹੈ ਉਸ ਵੇਲੇ ਸਾਹਮਣੇ ਜਦੋਂ ਤਖਤ ਦੀ ਸਿਰਜਣਾ ਕੀਤੀ ਗਈ, ਤਖਤ ਬਿਲਕੁਲ ਜਿਹੜਾ ਉਹ ਸਿਰ ਦਿੱਤਾ ਗਿਆ ਜਿਸ ਦਾ ਸਿਧਾਂਤ ਸੀ ਮੀਰੀ ਅਤੇ ਪੀਰੀ ਦਾ। ਤਾਂ ਹੁਣ ਤੱਕ ਦੀ ਵੱਡੀ ਚਰਚਾ ਇਹ ਰਹੀ ਕਿ ਅੱਜ ਦੀ ਮੀਟਿੰਗ 'ਚ ਕੀ ਕੁਝ ਖਾਸ ਹੋਇਆ, ਪਰ ਕੀ ਇਹ ਚੈਲੰਜ ਕਿਸ ਨੂੰ ਕੀਤਾ ਗਿਆ ਇਹ ਵੀ ਸਮਝਣਾ ਪਏਗਾ। ਪੰਜ ਸਿੰਘ ਸਾਹਿਬਾਨਾਂ ਨੇ ਫੈਸਲਾ ਕਿਉਂ ਲਿਆ ਇਹ ਵੀ ਸਮਝਣਾ ਪਏਗਾ। ਤਾਂ ਨਾਲ ਇਹ ਵੀ ਸਮਝਾਂਗੇ ਕਿ ਗੜਗੱਜ ਸਾਹਿਬ ਕੀ ਪੇਸ਼ ਹੋਣਗੇ ਜਾਂ ਨਹੀਂ। Baba baljit singh daduwal ਸਾਬਕਾ ਮੁਤਵਾਜ਼ੀ ਜਥੇਦਾਰ ਸਾਡੇ ਨਾਲ ਗੱਲ ਕਰਨਗੇ, ਫੋਨ ਲਾਈਨ ਜ਼ਰੀਏ ਜੁੜੇ ਨੇ। Daduwal ਸਾਹਿਬ, ਸਵਾਗਤ ਹੈ। ਇਹ ਫੈਸਲਾ ਤਾਂ 400 ਸਾਲਾਂ ਦੇ ਇਤਿਹਾਸ 'ਚ ਨਹੀਂ ਹੋਇਆ ਜੋ ਅੱਜ ਹੋਇਆ ਕਿ ਤਖਤ ਸ੍ਰੀ ਪਟਨਾ ਸਾਹਿਬ ਦੇ ਪੰਜ ਪਿਆਰੇ ਸਾਹਿਬਾਨ ਨੇ ਤਨਖਾਹੀਆ ਕਰਾਰ ਦਿੱਤਾ, ਉਹ ਵੀ ਅਕਾਲ ਤਖਤ ਦੇ ਕਾਰਜਕਾਰੀ ਜਥੇਦਾਰ ਨੂੰ। ਪਹਿਲਾ ਰਿਐਕਸ਼ਨ ਤੁਹਾਡਾ?
ਦੇਖੋ ਜੀ, ਬਹੁਤ ਹੀ ਮੰਦਭਾਗੀ ਗੱਲ ਹੈ ਕਿ ਬਾਦਲ ਪਰਿਵਾਰ ਨੇ ਸਾਡੀਆਂ ਜਿੰਨੀਆਂ ਪਰੰਪਰਾਵਾਂ ਮਰਿਆਦਾਵਾਂ ਨੇ ਉਹਨਾਂ ਨੂੰ ਖੂਹ ਖਾਤੇ ਪਾ ਦਿੱਤਾ ਹੈ, ਤਖਤਾਂ ਦੀਆਂ, ਸੰਸਥਾਵਾਂ ਦੀਆਂ। ਗਿਆਨੀ ਕੁਲਦੀਪ ਸਿੰਘ ਨੂੰ ਜਿਸ ਤਰ੍ਹਾਂ ਬਾਦਲ ਪਰਿਵਾਰ ਨੇ ਰਾਤ ਦੇ ਹਨੇਰਿਆਂ 'ਚ ਲਾਇਆ ਸੀ, ਉਸੇ ਤਰ੍ਹਾਂ ਦੇ ਫੈਸਲੇ ਜਿਹੜੇ ਆ ਕੁਲਦੀਪ ਸਿੰਘ ਗੜਗੱਜ ਨੇ ਲੈਣੇ ਸ਼ੁਰੂ ਕਰ ਦਿੱਤੇ ਆ। ਜਦੋਂ ਕਿ ਪੰਥ ਦਾ ਵੱਡਾ ਹਿੱਸਾ ਕੁਲਦੀਪ ਸਿੰਘ ਨੂੰ ਜਥੇਦਾਰ ਨਹੀਂ ਮੰਨਦਾ, ਨਾ ਪੰਥ ਦੀਆਂ ਸੰਪਰਦਾਵਾਂ, ਟਕਸਾਲਾਂ, ਨਿਹੰਗ ਸਿੰਘ ਜਥੇਬੰਦੀਆਂ। ਤਾਂ ਗਿਆਨੀ ਕੁਲਦੀਪ ਸਿੰਘ ਨੇ ਕਾਹਲੀ ਦੇ ਨਾਲ ਬਿਨਾਂ ਸੋਚੇ ਵਿਚਾਰੇ ਫੈਸਲੇ ਲੈਣੇ ਸ਼ੁਰੂ ਕਰਤੇ ਆ ਕਿ ਜਿੰਨਾ ਚਿਰ ਤੁਸੀਂ ਕੋਈ ਦੁਨਿਆਵੀ ਅਦਾਲਤ ਵੀ ਵੇਖੀਏ ਤਾਂ ਉਹ ਵੀ ਕੰਪਲੇਂਟਰ ਨੂੰ ਸੁਣਦੀ ਆ ਪਹਿਲਾਂ। ਕੰਪਲੇਂਟ ਕੀ ਆ, ਕੰਪਲੇਂਟ ਤੇ ਵਿਚਾਰ ਚਰਚਾ ਹੁੰਦੀ, ਫਿਰ ਜਾ ਕੇ ਦੁਨਿਆਵੀ ਅਦਾਲਤ 'ਚ ਵੀ ਫੈਸਲਾ ਹੁੰਦਾ। ਇਹ ਤਾਂ ਧਾਰਮਿਕ ਹੈ ਸਾਡੀ। ਔਰ ਜਿਨ੍ਹਾਂ ਨੇ ਜਥੇਦਾਰ ਸਾਹਿਬਾਨਾਂ ਨੇ ਗਿਆਨੀ ਰਣਜੀਤ ਸਿੰਘ ਨੂੰ ਪਹਿਲਾਂ ਤਨਖਾਹੀਆ ਘੋਸ਼ਿਤ ਕੀਤਾ ਹੋਇਆ ਸੀਗਾ, ਉਹਨਾਂ ਪੰਜ ਪਿਆਰੇ ਸਾਹਿਬਾਨਾਂ ਨੂੰ ਤਾਂ ਸੁਣਿਆ ਹੀ ਨਹੀਂ ਗਿਆ, ਕੰਪਲੇਂਟਰਾਂ ਦੀ ਗੱਲ ਨਹੀਂ ਸੁਣੀ ਗਈ। ਬਸ ਇਹੀ ਦੇਖਿਆ ਗਿਆ ਕਿ ਰਣਜੀਤ ਸਿੰਘ ਗੌਰੇ ਮਸਕੀਨ ਨੇ Sukhbir Singh Badal ਦੀਆਂ ਚੱਪਲਾਂ ਚੰਗੀ ਤਰ੍ਹਾਂ ਝਾੜ ਲਈਆਂ ਨੇ, ਉਹਦੀ ਚਮਚਾਗਿਰੀ ਚੰਗੀ ਤਰ੍ਹਾਂ ਕਰ ਲਈ ਹੈ, ਉਹਦੀ ਸਿਫਤਾਂ ਦੇ ਪੁਲ ਬੰਨ੍ਹ ਦਿੱਤੇ, ਉਹਦੇ ਗੁਨਾਹ ਜਦੋਂ ਸਾਬਤ ਹੋਏ ਅਕਾਲ ਤਖਤ ਸਾਹਿਬ ਤੇ, ਉਦੋਂ ਪਹਿਲਾਂ ਇਹ ਸਾਰਾ ਕੁਝ ਉਹਨੂੰ ਗੁਨਾਹ ਮੁਕਤ ਕਰਨ ਲਈ ਰਣਜੀਤ ਸਿੰਘ ਨੇ ਜ਼ੋਰ ਲਾ ਦਿੱਤਾ ਸੀਗਾ, ਨਾਲੇ ਤਖਤ ਦੀ ਜਥੇਦਾਰੀ ਤੇ ਝਾਕ ਰੱਖੀ ਹੋਈ ਸੀਗੀ। ਪਰ ਹੁਣ ਜਿਹੜਾ ਕੁਝ ਹੋਇਆ ਗਿਆਨੀ ਕੁਲਦੀਪ ਸਿੰਘ ਨੇ ਉਸ ਦੇ ਇਵਜ ਵਜੋਂ ਉਹਦੀ ਜਿਹੜੀ ਮੈਂ ਸਮਝਦਾ ਕਿ ਜੋ ਇਨਾਮ ਸੀਗਾ ਉਹ ਗਿਆਨੀ ਰਣਜੀਤ ਸਿੰਘ ਨੂੰ ਦਿੱਤਾ, ਜੋ ਉਹਨੇ Sukhbir Singh Badal ਦੀ ਸਿਫਤ ਸਲਾਹ ਕੀਤੀ ਸੀ। ਪਰ ਗਿਆਨੀ ਕੁਲਦੀਪ ਸਿੰਘ ਨੂੰ ਇਹ ਨਹੀਂ ਸੀ ਪਤਾ ਕਿ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਪੰਜ ਪਿਆਰੇ ਵੀ ਇਸ ਤਰੀਕੇ ਨਾਲ ਫੈਸਲਾ ਲੈ ਸਕਦੇ ਆ, ਜਿਨ੍ਹਾਂ ਨੇ ਗਿਆਨੀ ਰਣਜੀਤ ਸਿੰਘ ਨੂੰ ਤਨਖਾਹੀਆ ਕਰਾਰ ਦਿੱਤਾ ਸੀਗਾ। ਸੋ ਮੈਂ ਸਮਝਦਾ ਕਿ ਗਿਆਨੀ ਕੁਲਦੀਪ ਸਿੰਘ ਨੇ ਕਾਹਲੀ ਨਾਲ ਪੰਥ ਵਿੱਚ ਮਾਨਤਾ ਲੈਣ ਵਾਸਤੇ ਇਹੋ ਜਿਹੇ ਫੈਸਲੇ ਲੈਣੇ ਸ਼ੁਰੂ ਕਰ ਦਿੱਤੇ ਜਿਹਨੂੰ ਪੰਥ ਪ੍ਰਵਾਨ ਨਹੀਂ ਕਰਦਾ।
ਪਰ Daduwal ਸਾਹਿਬ, ਅਕਾਲ ਤਖਤ ਦੇ ਕਾਰਜਕਾਰੀ ਜਥੇਦਾਰ ਨੂੰ ਬੁਲਾਉਣਾ, ਇਹ ਜਥੇਦਾਰ ਨੂੰ ਚੈਲੰਜ ਕੀਤਾ ਗਿਆ ਕਿ ਤਖਤ ਦੇ ਸਿਧਾਂਤ ਨੂੰ ਚੈਲੰਜ ਕੀਤਾ ਗਿਆ?
ਦੇਖੋ, ਤਖਤਾਂ ਦਾ ਸਿਧਾਂਤ ਤਾਂ ਛੱਡਿਆ ਹੀ ਨਹੀਂ ਇਹਨਾਂ ਨੇ। ਇਸ ਤਰੀਕੇ ਦੇ ਨਾਲ ਪਹਿਲਾਂ ਜਥੇਦਾਰ ਬਦਲੇ ਗਏ, ਹਟਾਏ ਗਏ। ਭਾਈ ਰਣਜੀਤ ਸਿੰਘ ਵੇਲੇ ਤੋਂ ਲੈ ਕੇ ਹੁਣ ਤੱਕ ਦੇ ਹਾਲਾਤ ਦੇਖ ਲਓ। ਜਦੋਂ ਜਥੇਦਾਰ ਰਣਜੀਤ ਸਿੰਘ ਉਹਨਾਂ ਨੂੰ 1999 ਚ ਹਟਾਇਆ ਗਿਆ ਸੀ, ਉਦੋਂ ਕਿਹੜੇ ਸਿਧਾਂਤ ਰੱਖੇ ਗਏ? ਜਦੋਂ ਦਾ ਬਾਦਲ ਪਰਿਵਾਰ ਸ੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂ ਸੱਤਾ ਦੇ ਉੱਤੇ ਕਾਬਜ ਹੋਇਆ, ਸ਼੍ਰੋਮਣੀ ਕਮੇਟੀ ਦੇ ਕਾਬਜ ਹੋਇਆ, ਉਦੋਂ ਦੇ ਫੈਸਲੇ ਇਦਾਂ ਦੇ ਹੀ ਹੋ ਰਹੇ ਆ। ਤਾਂ ਹੁਣ ਜਦੋਂ ਕੋਈ ਸਿਧਾਂਤ ਛੱਡਿਆ ਹੀ ਨਹੀਂ ਪਿੱਛੇ, ਕੋਈ ਸਤਿਕਾਰ ਮਾਣ ਛੱਡਿਆ ਹੀ ਨਹੀਂ, ਤਾਂ ਹੁਣ ਉਹਨਾਂ ਨੇ ਜਿਹੜਾ ਗਿਆਨੀ ਕੁਲਦੀਪ ਸਿੰਘ ਨੂੰ ਜਿਹੜਾ ਹੈਗਾ ਤਲਬ ਕਰ ਲਿਆ, ਗਿਆਨੀ ਕੁਲਦੀਪ ਸਿੰਘ ਨੂੰ ਤਨਖਾਹੀਆ ਕਰਤਾ। ਪੰਜ ਪਿਆਰੇ ਵੀ ਇੱਕ ਵੱਡੀ ਸਤਿਕਾਰਯੋਗ ਸ਼ਖਸੀਅਤ ਹੈ ਪੰਥ ਦੇ ਅੰਦਰ, ਤਾਂ ਜਿਹੜੇ ਪੰਜ ਪਿਆਰਿਆਂ ਦਾ ਸਨਮਾਨ ਵੀ ਬਹੁਤ ਵੱਡੀ ਗੱਲ ਹੈ। ਹੁਣ ਗਿਆਨੀ ਰਣਜੀਤ ਸਿੰਘ ਪੰਜ ਪਿਆਰਿਆਂ ਤੇ ਇਲਜ਼ਾਮਬਾਜ਼ੀ ਸ਼ੁਰੂ ਕਰਤੀ, ਕਹਿੰਦਾ ਇਹ ਸਿਗਰਟਾਂ ਪੀਣੇ ਆ, ਬੀੜੀਆਂ ਪੀਣੇ ਆ। ਦੱਸੋ, ਇਹ ਗੱਲਾਂ ਕਿਸੇ ਤਰ੍ਹਾਂ ਪੰਥ ਪ੍ਰਵਾਨ ਕਰ ਸਕਦਾ ਜੋ ਰਣਜੀਤ ਸਿੰਘ ਕਰ ਰਿਹਾ?
ਉਹਨੂੰ Sukhbir Singh Badal ਤੇ ਦੁੱਧ ਧੋਤਾ ਲੱਗਦਾ ਜਿਹਨੇ ਕਿ ਸਾਰੇ ਗੁਨਾਹ ਮੰਨ ਲਏ ਅਕਾਲ ਤਖਤ ਤੇ, ਤੇ ਪੰਜ ਪਿਆਰੇ ਉਹਨੂੰ ਬੀੜੀਆਂ ਪੀਣੇ ਲੱਗਦੇ ਆ। ਦੱਸੋ, ਇਹੋ ਜਿਹੇ ਵਿਅਕਤੀ ਨੂੰ ਕਿਵੇਂ ਮੁਆਫ ਕੀਤਾ ਜਾ ਸਕਦਾ?
ਪਰ ਇੱਕ ਤਾਂ ਗੱਲ ਕਲੀਅਰ ਹੈ ਨਾ ਕਿ ਦੇਖੋ, ਸਾਰੇ ਤਖਤਾਂ ਦੀ ਮਹਾਨਤਾ ਬਰਾਬਰ ਹੈ, ਸਮਝਣਾ ਪਏਗਾ। ਤਖਤ ਸ੍ਰੀ ਅਕਾਲ ਤਖਤ ਸਾਹਿਬ ਦੀ ਮਹਾਨਤਾ ਵੀ ਸਰਵਉੱਚ ਹੈ। ਅਕਾਲ ਤਖਤ ਦੇ ਜਥੇਦਾਰ ਦਾ ਰੋਲ ਵੀ ਡਿਫਾਈਨ ਕੀਤਾ ਹੋਇਆ Daduwal ਸਾਹਿਬ। ਪੰਜ ਪਿਆਰੇ ਸਾਹਿਬਾਨ ਦਾ ਵੀ ਸਤਿਕਾਰ ਖਿੜੇ ਮੱਥੇ ਪ੍ਰਵਾਨ ਕਰਨਾ ਪਏਗਾ। ਪੰਥ 'ਚ ਦੁਵਿਧਾ ਨਹੀਂ, ਪੰਥ 'ਚ ਇੱਕ ਦੁਵਿਧਾ ਵਾਲਾ ਬੰਬ ਸੁੱਟ ਦਿੱਤਾ ਗਿਆ। ਮੈਨੂੰ ਲੱਗਦਾ ਕਿ ਸਿੱਖ ਹਿਸਟਰੀ 'ਚ ਕਦੇ ਹੋਇਆ ਹੀ ਨਹੀਂ ਅਜਿਹਾ। ਇਸ ਨਾਲ ਸਿਧਾਂਤਾਂ ਨੂੰ ਵੀ ਢਾਹ ਲੱਗੀ ਹੈ। ਇਸ ਨਾਲ ਪੰਥਕ ਸਫਾਂ 'ਚ ਜਿਹੜੇ ਲੋਕ ਨੇ, ਸੰਗਤ ਹੈ, ਉਹ ਸੋਚ ਰਹੀ ਹੈ ਕਿ ਅਸੀਂ ਕਿਹੜੇ ਪਾਸੇ ਮੂੰਹ ਕਰੀਏ, ਖੱਬੇ ਪਾਸੇ ਜਾਂ ਅਸੀਂ ਸੱਜੇ ਪਾਸੇ।
ਜਦੋਂ ਗਿਆਨੀ ਕੁਲਦੀਪ ਸਿੰਘ ਤੇ ਟੇਕ ਸਿੰਘ ਧਨੌਲਾ ਵਰਗੇ ਜਥੇਦਾਰ ਲਾਏ ਜਾਣਗੇ ਤਖਤਾਂ ਦੇ, ਤੇ ਆਹੀ ਕੁਛ ਹੋਏਗਾ ਜਿਹੜਾ ਤੁਹਾਡੇ ਸਾਹਮਣੇ ਆ ਰਿਹਾ।
ਜੀ, ਤੁਹਾਨੂੰ ਲੱਗਦਾ ਕਿ ਉਹਨਾਂ ਨੂੰ ਜਾਣਾ ਚਾਹੀਦਾ, ਆਪਣਾ ਸਪਸ਼ਟੀਕਰਨ ਦੇਣਾ ਚਾਹੀਦਾ?
ਦੇਖੋ, ਉਹਨਾਂ ਨੂੰ ਇਹ ਫੈਸਲਾ ਹੀ ਨਹੀਂ ਸੀ ਲੈਣਾ ਚਾਹੀਦਾ। ਪਹਿਲੀ ਗੱਲ ਤਾਂ ਇਹ ਆ, ਉਹਨੂੰ ਤਾਂ ਸਗੋਂ ਅਸਤੀਫਾ ਦੇ ਦੇਣਾ ਚਾਹੀਦਾ ਇਸ ਗੱਲ ਦੇ ਉੱਤੇ, ਆਪਣੇ ਜਥੇਦਾਰੀ ਤੋਂ ਅਸਤੀਫਾ ਦੇ ਦੇਣਾ ਚਾਹੀਦਾ।
ਇਹ ਠੀਕ ਹੈ, ਦੇਖੋ ਕੋਈ ਫੈਸਲਾ ਉਹਨਾਂ ਨੇ ਗਲਤ ਲੈ ਲਿਆ, ਉੱਥੇ ਆ ਕੇ ਵਿਚਾਰ ਚਰਚਾ ਕੀਤੀ ਜਾ ਸਕਦੀ ਹੈ Daduwal ਸਾਹਿਬ, ਪਰ ਤਖਤਾਂ ਦੇ ਜਥੇਦਾਰ ਨੂੰ ਤਨਖਾਹੀਆ ਕਰਾਰ ਦੇਣਾ ਇਹ ਉਚਿਤ ਹੈ?
ਨਹੀਂ, ਜਦੋਂ ਫੈਸਲਾ ਗਲਤ ਲੈ ਲਿਆ, ਜੇ ਜਥੇਦਾਰ ਹੀ ਫੈਸਲੇ ਗਲਤ ਲੈਣਗੇ, ਪਹਿਲਾਂ ਸੌਦਾ ਸਾਧ ਦਾ ਮਾਫੀਨਾਮਾ ਜਾਰੀ ਕਰਤਾ ਸੀ ਜਥੇਦਾਰਾਂ ਨੇ, ਜੇ ਜਥੇਦਾਰ ਹੀ ਫੈਸਲਾ ਗਲਤ ਲੈਣਗੇ ਤਾਂ ਫਿਰ ਆਸ ਕਿੱਥੋਂ ਰੱਖੀ ਜਾ ਸਕਦੀ ਹੈ? ਹੁਣ ਕੋਈ ਜੱਜ ਫੈਸਲਾ ਗਲਤ ਲੈ ਲਵੇ ਤੇ ਉਹਨੂੰ ਮੌਕਾ ਦਿੱਤਾ ਜਾਂਦਾ ਵਾ? ਜਦੋਂ ਜੱਜ ਫੈਸਲਾ ਗਲਤ ਲੈਂਦਾ ਤੇ ਉਹਨੂੰ ਆਪਣੇ ਅਹੁਦੇ ਤੋਂ ਪਾਸੇ ਹੋਣਾ ਪੈਂਦਾ। ਇਸੇ ਤਰ੍ਹਾਂ ਇਹ ਸਾਡੀ ਧਾਰਮਿਕ ਅਦਾਲਤ ਹੈ ਔਰ ਸਰਵਉੱਚ ਸ੍ਰੀ ਅਕਾਲ ਤਖਤ ਸਾਹਿਬ ਤਖਤਾਂ ਚੋਂ ਵੀ ਸਰਵਉੱਚ ਤਖਤ ਆ ਔਰ ਸਾਡਾ ਸਿੱਖ ਪ੍ਰਭੂ ਸੱਤਾ ਦਾ ਕੇਂਦਰ ਆ। ਉੱਥੇ ਦੇ ਜਥੇਦਾਰ ਨੇ ਗਲਤ ਫੈਸਲਾ ਲਿਆ ਵਾ ਤਾਂ ਉਹਨੂੰ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦੇ ਦੇਣਾ ਚਾਹੀਦਾ, ਕਿਉਂਕਿ ਪੰਥ ਦਾ ਵੱਡਾ ਹਿੱਸਾ ਤੇ ਉਹਨਾਂ ਨੂੰ ਮੰਨ ਹੀ ਨਹੀਂ ਰਿਹਾ ਪਹਿਲਾਂ ਹੀ, ਉਹਨਾਂ ਨੇ ਨਵੀਂ ਦੁਵਿਧਾ ਕ੍ਰੀਏਟ ਕਰਤੀ।
ਨਹੀਂ, ਪਰ Daduwal ਸਾਹਿਬ ਦੇਖੋ, ਜੇ ਸਰਵਉੱਚ ਪ੍ਰਭੂ ਸੱਤਾ ਦੀ ਅਸੀਂ ਗੱਲ ਕਰਦੇ ਹਾਂ, ਪਰ ਦੂਜੇ ਪਾਸੇ ਪੰਜ ਸਿੰਘ ਸਾਹਿਬਾਨ, ਉਹਨਾਂ ਦਾ ਵੀ ਸਤਿਕਾਰ ਬਰਾਬਰ ਹੈ, ਜਥੇਦਾਰ ਸਾਹਿਬ ਦਾ ਵੀ ਸਤਿਕਾਰ ਬਰਾਬਰ ਹੈ, ਨਾਲ ਤਖਤਾਂ ਦਾ ਵੀ ਸਤਿਕਾਰ ਬਰਾਬਰ। ਲੱਗਦਾ ਨਹੀਂ ਕਿ ਸਿੱਧੇ ਤੌਰ ਤੇ ਇਹ ਸਿਧਾਂਤ ਨੂੰ ਚੈਲੰਜ ਹੋਇਆ ਵੀ ਇਸ ਤਰੀਕੇ ਨਾਲ ਨਹੀਂ ਸੀ ਹੋਣਾ ਚਾਹੀਦਾ? ਦੇਖੋ, ਜਥੇਦਾਰ ਨੂੰ ਸੱਦਣਾ ਜਿਹੜਾ ਸੁਪਰੀਮ ਪੋਜੀਸ਼ਨ ਤੇ ਬੈਠਾ ਹੈ, ਇਹ ਬਹੁਤ ਹੀ ਗੱਲ ਵਾਜਬ ਲੱਗਦੀ ਹੈ।
ਜਥੇਦਾਰਾਂ ਨੇ ਤਖਤਾਂ ਦਾ ਸਨਮਾਨ ਛੱਡਿਆ ਹੀ ਨਹੀਂ ਹੈ ਜੀ। ਜੋ ਤਖਤ ਸਨਮਾਨਯੋਗ ਨੇ, ਅੱਜ ਵੀ ਪੰਥ ਤਖਤਾਂ ਦਾ ਸਨਮਾਨ ਉਸੇ ਤਰ੍ਹਾਂ ਕਰਦਾ, ਪਰ ਜਿਹੜੇ ਤਖਤਾਂ ਤੇ ਬੈਠੇ ਜਥੇਦਾਰ ਆ ਉਹਨਾਂ ਨੇ ਪਰੰਪਰਾਵਾਂ ਦਾ, ਸਿਧਾਂਤਾਂ ਦਾ ਮਾਨ ਸਤਿਕਾਰ ਛੱਡਿਆ ਹੀ ਨਹੀਂ ਹੈ। ਗਿਆਨੀ ਕੁਲਦੀਪ ਸਿੰਘ ਨੇ ਵੀ ਉਹੀ ਕੁਛ ਕੀਤਾ ਜਿਸ ਦਾ ਮਤਲਬ ਪਹਿਲਾਂ ਹੀ ਅਹਿਸਾਸ ਸੀਗਾ ਕਿ ਇਹੀ ਕੁਛ ਹੋਵੇਗਾ। ਮੈਂ ਪਹਿਲਾਂ ਕਹਿ ਚੁੱਕਿਆ ਵੀ ਜੇ ਕੁਲਦੀਪ ਸਿੰਘ ਵਰਗੇ, ਟੇਕ ਸਿੰਘ ਵਰਗੇ ਜਥੇਦਾਰ ਲਾਏ ਜਾਣਗੇ ਤੇ ਆਹੀ ਪੰਥ ਨੂੰ ਉਮੀਦ ਰੱਖਣੀ ਚਾਹੀਦੀ, ਇਹਤੋਂ ਵਧੀਆ ਕੋਈ ਹੋਰ ਨਹੀਂ ਹੋ ਸਕਦਾ। ਸਾਰੇ ਫੈਸਲੇ ਪੋਲੀਟੀਕਲ ਲਏ ਜਾ ਰਹੇ ਆ। ਧਾਰਮਿਕ ਪਰੰਪਰਾਵਾਂ, ਮਰਿਆਦਾਵਾਂ ਨੂੰ, ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਜਾਂ ਸਿੱਖ ਇਤਿਹਾਸ ਨੂੰ ਸਾਹਮਣੇ ਮੱਦੇਨਜ਼ਰ ਰੱਖ ਕੇ ਫੈਸਲੇ ਨਹੀਂ ਲਏ ਜਾ ਰਹੇ। ਜਿਹੜੇ ਫੈਸਲੇ ਕੁਲਦੀਪ ਸਿੰਘ ਨੇ ਲਏ ਆ ਜਿਹੜੇ ਹੁਣ ਉਹਨੇ ਪੰਥ 'ਚ ਪ੍ਰਵਾਨ ਹੋਣ ਵਾਸਤੇ, ਮਾਨਤਾ ਲੈਣ ਵਾਸਤੇ ਆਪਣੇ ਵੱਲੋਂ ਤਾਂ ਕਾਹਲੀ ਕੀਤੀ, ਪਰ ਉਹਦੇ ਨਾਲ ਵੱਡੀ ਜਿਹੜੀ ਦੁਬਿਧਾ ਵਾ ਪੰਥ 'ਚ ਕ੍ਰੀਏਟ ਕਰ ਦਿੱਤੀ। ਇਹ ਫੈਸਲੇ ਜਿਹੜੇ ਮੈਂ ਸਮਝਦਾ ਕਿ ਉਹਨਾਂ ਨੇ ਗੁਰਬਾਣੀ, ਗੁਰ ਇਤਿਹਾਸ ਦੀ ਦੀਰਘ ਵਿਚਾਰਤਾ ਆਪਣਾ ਦੀਰਘ ਜਿਹੜੀ ਵਿਚਾਰ ਕਰਕੇ ਫੈਸਲਾ ਫੇਰ ਨਹੀਂ ਲਿਆ, ਕਾਹਲੀ 'ਚ ਲਿਆ ਹੋਇਆ ਫੈਸਲਾ ਹੈ।
ਬਹੁਤ ਸ਼ੁਕਰੀਆ Daduwal ਜੀ ਤੁਹਾਡਾ, ਤੁਸੀਂ ਸਾਡੇ ਨਾਲ ਜੁੜੇ। ਤੁਸੀਂ ਕਿਹਾ ਕਿ ਤਖਤਾਂ ਦੇ ਜਥੇਦਾਰਾਂ ਨੇ ਮਰਿਆਦਾ ਦਾ ਘਾਣ ਕੀਤਾ। ਹਾਂ, ਬਹੁਤ ਵੱਡੀ ਗੱਲ ਹੋ ਗਈ ਪੰਥ ਦੇ ਵਿੱਚ। ਜਦੋਂ ਤੋਂ ਇਹ ਪੰਥ ਗੁਰੂ ਨੇ ਸਾਜਿਆ, ਉਸ ਤੋਂ ਬਾਅਦ ਇਹ ਪਹਿਲੀ ਅਜਿਹੀ ਘਟਨਾ ਲੱਗ ਰਹੀ ਹੈ ਕਿ ਇੱਕ ਤਖਤ ਤੇ ਜਥੇਦਾਰ, ਦੂਜੇ ਤਖਤ ਤੇ ਪੰਜ ਪਿਆਰੇ ਸਾਹਿਬਾਨ। ਇਹ ਵਰਸਿਸ ਵਾਲੀ ਜਿਹੜੀ ਨੌਬਤ ਹੈ, ਇਹ ਬਹੁਤ ਮਾੜੀ ਹੈ, ਇਹ ਨਹੀਂ ਹੋਣੀ ਚਾਹੀਦੀ। ਮਿਲ ਬੈਠ ਕੇ ਇਹਨਾਂ ਮਸਲਿਆਂ ਦਾ ਹੱਲ ਹੋਣਾ ਚਾਹੀਦਾ ਹੈ। ਜਗਤ ਤਮਾਸ਼ਾ ਕਿਸ ਕਦਰ ਬਣ ਰਿਹਾ ਹੈ, ਇਸ ਤੇ ਵੀ ਕੰਟਰੋਲ ਕਰਨਾ ਚਾਹੀਦਾ ਹੈ। ਬਹੁਤ ਸ਼ੁਕਰੀਆ ਤੁਸੀਂ ਸਾਡੇ ਨਾਲ ਜੁੜੇ। ਇੱਕ ਵਾਰ ਮੁੜ ਤੋਂ ਦੱਸੀਏ ਕਿ ਲਗਾਤਾਰ ਚਰਚਾਵਾਂ ਚੱਲ ਰਹੀਆਂ ਨੇ। ਚਰਚਾ ਇਸ ਕਦਰ ਹੋ ਰਹੀ ਹੈ ਕਿ ਪੰਜ ਪਿਆਰੇ ਸਿੰਘ ਸਾਹਿਬਾਨ ਵੱਲੋਂ ਫੈਸਲਾ ਲਿਆ ਗਿਆ, Sukhbir Singh Badal ਨੂੰ ਤਨਖਾਹੀਏ ਦਾ ਜ਼ਿਕਰ ਤੱਕ ਨਹੀਂ ਕੀਤਾ, ਪਰ ਉਹਨਾਂ ਨੂੰ 10 ਦਿਨ 'ਚ ਆਪਣਾ ਸਪਸ਼ਟੀਕਰਨ ਦੇਣਾ ਪਏਗਾ।